ਲਓ ਜੀ, ਗੈਸ ਚੁੱਲ੍ਹਾ ਕਰ ਲਿਆ ਚਾਲੂ ਤੇ ਲੈ ਲਿਆ ਰੱਬ ਦਾ ਨਾਮ ਤੇ ਕਰਤੇ ਤੜਕੇ ਸ਼ੁਰੂ ਤੇ ਪਾਤਾ ਵਿੱਚ ਲੂਣ ਮਿਰਚ ਮਸਾਲਾ ਤੇ ਲਾਤਾ ਨਿਊਡਲਾਂ ਨੂੰ ਤੜਕਾ। ਹੁਣ ਬਣੂਗਾ ਟੇਸਟ। ਜੀ ਹਾਂ, ਐਨ ਐਫ ਸੀ ਦੀ ਬਰਾਂਚ ਨੇ ਪਾਈਆਂ ਮੱਲਾਂ ਵਾਲੇ ਖਾਸ ਚ ਧੁੰਮਾ, ਫਾਸਟ ਫੂਡ ਲਈ ਲੋਕ ਹੋਏ ਦੀਵਾਨੇ। ਦੇਖੋ, ਤਸਵੀਰਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰ ਰਹੇ ਹਾਂ ਤੇ ਵੀਡੀਓ ਨਾਲ ਲਗਾਤਾਰ ਬਣੇ ਰਹੋ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੇਕਰ ਤੁਸੀਂ ਵੀ ਫਾਸਟ ਫੂਡ ਦੇ ਦੀਵਾਨੇ ਹੋ। ਐਨ ਐਫ ਸੀ ਮੋਗੇ ਵਾਲਿਆਂ ਨੇ ਜਿਹੜੀ ਬ੍ਰਾਂਚ ਮੱਲਾਂ ਵਾਲੇ ਦੇ ਵਿੱਚ ਵੀ ਖੋਲ੍ਹ ਦਿੱਤੀ ਏ। ਸਪੈਸ਼ਲ ਜਿਹੜੇ ਅੰਮ੍ਰਿਤਸਰੀ ਨਾਨ, ਪਨੀਰ ਨਾਨ, ਆਲੂ ਨਾਨ, ਮਿਕਸ ਨਾਨ, ਗੋਭੀ ਨਾਨ ਅਤੇ ਓਨੀਅਨ ਕੁਲਚਾ ਮਿਲਦਾ ਹੈ। ਇੱਥੇ ਲੋਕ ਸਪੈਸ਼ਲ ਵਿਆਹ ਸ਼ਾਦੀਆਂ ਲਈ ਇਹਨਾਂ ਨੂੰ ਬੁੱਕ ਕਰਦੇ ਨੇ, ਕਿਉਂਕਿ ਇਹਨਾਂ ਦੇ ਕਾਰੀਗਰਾਂ ਦੇ ਹੱਥਾਂ ਦੇ ਵਿੱਚ ਟੇਸਟ ਹੀ ਕੁਝ ਅਜਿਹਾ ਹੈ। ਜੀ ਹਾਂ, ਜਿਹੜੀ ਇਹ ਬ੍ਰਾਂਚ ਖੁੱਲ੍ਹੀ ਹੈ ਮੇਨ ਚੌਂਕ ਮੱਲਾਂ ਵਾਲਾ, ਜਿੱਥੇ ਫਿਰੋਜ਼ਪੁਰ ਨੂੰ ਬੱਸਾਂ ਚੱਲਦੀਆਂ ਨੇ, ਬਿਲਕੁਲ ਉਸ ਦੇ ਸਾਹਮਣੇ ਮੋਗੇ ਵਾਲੇ ਜਿਹੜੇ ਫਾਸਟ ਫੂਡ ਫੂਡ ਸਿਟੀ ਦੇ ਨਾਮ ਤੇ ਜਾਂ ਮੋਗੇ ਵਾਲੇ ਐਨ ਐਫ ਸੀ ਦੇ ਨਾਮ ਤੇ ਜਿਹੜਾ ਸਪੈਸ਼ਲ ਅੰਮ੍ਰਿਤਸਰੀ ਨਾਨ ਤਿਆਰ ਕਰਨ ਵਾਲੇ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਜਿਹੜਾ ਐਨ ਐਫ ਸੀ ਦੀ ਬ੍ਰਾਂਚ ਖੁੱਲ੍ਹ ਚੁੱਕੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹਨਾਂ ਦੀਆਂ ਵੈਰਾਈਟੀਆਂ ਕੁਝ ਜੋ ਤਿਆਰ ਕਰ ਰਹੇ ਸੀ, ਜੋ ਕਵਰ ਕੀਤੀ ਏ, ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਤੁਸੀਂ ਨਾਲ ਨਾਲ ਦੇਖਦੇ ਜਾਓ। ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਬਰਗਰ ਤਿਆਰ ਕੀਤਾ ਜਾ ਰਿਹਾ ਹੈ, ਬੜੇ ਹੀ ਸੁਚੱਜੇ ਤਰੀਕੇ ਨਾਲ, ਪਿਆਰ ਨਾਲ ਨਿਊਡਲ ਭਰਿਆ ਜਾ ਰਿਹਾ ਹੈ ਤੇ ਉੱਪਰ ਵਾਈਟ ਸੌਸ ਪਾ ਕਰ ਦਿੱਤਾ ਜਾਵੇਗਾ ਬੰਦ। ਲੋ ਜੀ, ਹੋ ਗਿਆ ਤਿਆਰ ਬਰਗਰ, ਕਸਟਮਰ ਲਈ ਕਰ ਦਿੱਤਾ ਪੈਕ। ਤੇ ਸਾਰੀ ਜਾਣਕਾਰੀ ਲਵਾਂਗੇ ਇਹਨਾਂ ਵੀਰਾਂ ਤੋਂ ਵੀ ਜਾਣਕਾਰੀ ਆਪਾਂ ਹਾਸਲ ਕਰਾਂਗੇ ਤੇ ਇੱਥੇ ਪਹੁੰਚੇ ਕਸਟਮਰ ਜੋ ਫੂਡ ਫਾਸਟ ਫੂਡ ਦੇ ਦੀਵਾਨੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਟੇਸਟ ਲੱਗਿਆ। ਹੁਣ ਤੁਸੀਂ ਨਾਨ ਦੇਖ ਸਕਦੇ ਹੋ ਤਿਆਰ ਕੀਤਾ ਜਾ ਰਿਹਾ ਹੈ। ਇਹਨਾਂ ਦੀ ਜਿਹੜੀ ਸਪੈਸ਼ਲ ਇੱਕ ਚੀਜ਼ ਦੇਖੀ, ਜਿਹੜੀ ਕਵਰੇਜ ਦੇ ਟਾਈਮ ਤੁਸੀਂ ਵੀ ਦੇਖੋਗੇ ਕਿ ਇਹਨਾਂ ਨੇ ਨਾਨ ਵੀ ਤਿਆਰ ਕੀਤਾ ਤੇ ਬਟਰ ਦੀ ਕੋਈ ਕਿਸੇ ਤਰ੍ਹਾਂ ਦਾ ਕੋਈ ਪਰਹੇਜ਼ ਨਹੀਂ ਕੀਤਾ, ਕਿਸੇ ਤਰ੍ਹਾਂ ਦੀ ਕੋਈ ਕੰਜੂਸੀ ਨਹੀਂ ਵਰਤੀ।
ਬਾਹਰ ਕੱਢਾਂਗੇ ਨਾ, ਫਿਰ ਬਣਾਈ, ਠੀਕ ਹੈ।
ਤਸਵੀਰਾਂ ਦੇਖਦੇ ਜਾਓ, ਤੁਸੀਂ ਦੇਖ ਸਕਦੇ ਹੋ ਕਿ ਤੰਦੂਰ ਦੇ ਵਿੱਚ ਨਾਨ ਲੱਗਿਆ ਹੋਇਆ ਹੈ ਤੇ ਨਾਨ ਤਿਆਰ ਹੋ ਰਿਹਾ ਹੈ ਤੇ ਹੁਣ ਤਿਆਰ ਹੋ ਚੁੱਕਿਆ ਹੈ, ਜੋ ਟੇਬਲ ਤੇ ਜੋ ਸਜਾਵਟ ਲਈ ਬਿਲਕੁਲ ਰੈਡੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤੇ ਇੱਧਰ ਜਿਹੜਾ ਚਾਪ ਤਲਿਆ ਜਾ ਰਿਹਾ ਹੈ, ਚਾਪ ਦੀ ਤਿਆਰੀ ਕੀਤੀ ਜਾ ਰਹੀ ਹੈ, ਤੁਸੀਂ ਉਹ ਵੀ ਤਸਵੀਰਾਂ ਦੇਖ ਸਕਦੇ ਹੋ। ਚਾਪ ਨੂੰ ਤਲ ਕੇ ਜਿਹੜਾ ਬਾਹਰ ਕੱਢਿਆ ਜਾਵੇਗਾ, ਟੇਬਲ ਤੇ ਰੱਖਿਆ ਗਿਆ ਹੈ, ਦੇਖ ਸਕਦੇ ਹੋ ਤਵੇ ਤੇ। ਤੇ ਇੱਧਰੋਂ ਜਿਹੜਾ ਨਾਨ ਨੂੰ ਬਟਰ ਲੱਗ ਰਿਹਾ ਹੈ ਤੇ ਬਟਰ ਦੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸੇ ਤਰ੍ਹਾਂ ਦੀ ਕੋਈ ਕੰਜੂਸੀ ਨਹੀਂ ਕੀਤੀ ਜਾ ਰਹੀ, ਬਿਲਕੁਲ ਜਿਹੜਾ ਬੇਫਿਕਰ, ਜਿਹੜਾ ਕਸਟਮਰ ਨੂੰ ਵੀ ਸਵਾਦ ਲੱਗੇ ਤੇ ਕਸਟਮਰ ਵੀ ਬੜੇ ਸਵਾਦ ਦੇ ਨਾਲ।
ਪਲੇਟ ਲੈ ਆ, ਵਧੀਆ ਪਲੇਟ ਲੈ, ਡੈਕੋਰੇਸ਼ਨ ਵਾਲੀ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਟਰ ਲਗਾਇਆ ਜਾ ਰਿਹਾ ਨਾਨ ਨੂੰ, ਬਿਲਕੁਲ ਹੀ ਬਿਲਕੁਲ ਬਟਰ ਹੀ ਬਟਰ ਕੀਤਾ ਜਾ ਰਿਹਾ ਹੈ।
ਖੋਲ ਦਿਆਂਗੇ ਪੂਰਾ ਪਿਆ।
ਇਹ ਤਾਂ ਇਦਾਂ ਲੱਗ ਰਿਹਾ ਹੈ ਕਿ ਇਹ ਨਾਨ ਨਹੀਂ, ਬਟਰ ਖਵਾ ਰਹੇ ਨੇ ਕਸਟਮਰ ਨੂੰ।
ਪਤਾ ਲੱਗੇ ਅਗਲੇ ਨੂੰ ਬਟਨਾਂ ਲਾਇਆ, ਪੂਰਾ ਖੋਲ ਕੇ ਲਾਇਆ।
ਜੀ ਹਾਂ, ਬਿਲਕੁਲ ਕਸਟਮਰ ਖੁਦ ਭੱਜਿਆ ਤੁਰਿਆ ਆਊਗਾ,
ਪਲੇਟ ਦੇ ਕੇ ਮੈਨੂੰ ਉਹਦੇ ਨੈਕ ਨੂੰ ਪੇਪਰ ਲਾ ਲਈਆਂ ਚੰਗੀ ਤਰ੍ਹਾਂ, ਛੁਰੀ ਦੇ ਨੂੰ ਕੱਟਾਂ ਕੱਟ ਜਾ।
ਕਿਉਂਕਿ ਜਦੋਂ ਬਟਰ ਦੀ ਕੰਜੂਸੀ ਕੀਤੀ ਜਾਂਦੀ ਹੈ ਤੇ ਕਸਟਮਰ ਵੀ ਸੋਚਦਾ ਹੈ।
ਆ ਫੜ ਕੇ ਪਲੇਟ ਸਜਾ ਨੂੰ
ਹੁਣ ਦੇਖਿਓ ਤੁਸੀਂ, ਬੜੇ ਵਧੀਆ ਤਰੀਕੇ ਨਾਲ ਵੀਰ ਸਜਾਵਟ ਕਰੂਗਾ। ਕਟਿੰਗ ਕੀਤੀ ਜਾ ਰਹੀ ਹੈ, ਕਟਿੰਗ ਕਰਕੇ ਥਾਲੀ ਦੇ ਵਿੱਚ ਪਰੋਸਿਆ ਜਾਊਗਾ।
ਹੈਂ ਕੱਢੀ ਉਹ, ਕੋਈ ਗੱਲ ਨਹੀਂ, ਤੁਸੀਂ ਆਪ
ਹਾਲਾਂਕਿ ਵੀਰ ਨੇ ਬਟਰ ਲਗਾਇਆ, ਬਟਰ ਹੋਰ ਵੀ ਲਗਾ ਦਿੱਤਾ ਤੇ ਇਸ ਤੋਂ ਬਾਅਦ ਲੱਗਦਾ ਹੈ ਕਿ ਵੀਰ ਹੋਰ ਵੀ ਇਸ ਨੂੰ ਮੈਂ ਨਾ ਨਾਨ ਨੂੰ ਪੂਰੀ ਤਰ੍ਹਾਂ ਬਟਰ ਦੇ ਨਾਲ ਨਵਾ ਦੂਗਾ।
ਹੁਣ ਉਹ ਲਾ ਦੇਣਾ ਬਟਨ, ਉਹ ਆਲੂ ਨਾਲ।
ਲੋ ਜੀ, ਉਧਰੋਂ ਹੋ ਗਿਆ ਚੀਜ਼ ਚਿੱਲੀ ਦਾ ਤੜਕਾ ਤਿਆਰ ਤੇ ਚੀਜ਼ ਚਿੱਲੀ ਦੇ ਵਿੱਚ ਬੜੇ ਹੀ ਪਿਆਰ ਸਹਿਤ ਲੂਣ, ਮਿਰਚ ਮਸਾਲਾ ਤੇ ਹੋਰ ਤਰ੍ਹਾਂ ਦੇ ਜਿਹੜੇ ਗ੍ਰੇਵੀ ਬਣਾਉਣ ਲਈ ਜਿਹੜੇ ਵਰਤੇ ਜਾਣ ਵਾਲੇ ਪ੍ਰੋਡਕਟ ਪਾਏ ਗਏ ਨੇ ਤੇ ਕਿੱਡੀ ਵਧੀਆ ਦੇਖ ਸਕਦੇ ਹੋ ਗ੍ਰੇਵੀ ਬਣਾਈ ਜਾ ਰਹੀ ਹੈ ਬੜੇ ਵਧੀਆ ਤਰੀਕੇ ਨਾਲ। ਗ੍ਰੇਵੀ ਲੋ ਜੀ ਤਿਆਰ ਹੋ ਗਈ ਏ ਤੇ ਹੁਣ ਪਾਇਆ ਜਾਵੇਗਾ ਵਿੱਚ ਪਨੀਰ ਤੇ ਪਨੀਰ ਪਾ ਕਰ ਦਿੱਤਾ ਤਿਆਰ ਤੇ ਉੱਪਰੋਂ ਪਾਤੀ ਵਾਈਟ ਸੌਸ ਤੇ ਹੋ ਗਿਆ ਕੰਮ ਰੈਡੀ। ਤੇ ਲੋ ਜੀ, ਕਰੋ ਕਸਟਮਰ ਦੇ ਅੱਗੇ। ਜਾਣਦੇ ਨਾਲ ਆਪਾਂ ਕਸਟਮਰ ਦੀ ਵੀ ਰਾਏ, ਕਸਟਮਰ ਨੂੰ ਕਿਸ ਤਰ੍ਹਾਂ ਦਾ ਜਿਹੜਾ ਫਾਸਟ ਫੂਡ ਲੱਗਿਆ ਇਹਨਾਂ ਦਾ।
ਹਾਂਜੀ ਭਾਜੀ, ਕਿੱਦਾਂ ਟੇਸਟ ਲੱਗਿਆ ਜੀ ਤੁਸੀਂ ਆਏ ਹੋ?
ਬਹੁਤ ਵਧੀਆ ਵੀਰੇ। ਚੁਗੱਤੇ ਵਾਲਾ ਪਿੰਡ ਮੇਰਾ ਵੀਰੇ।
ਕਿਹੜੀ ਜਗ੍ਹਾ ਆਏ ਉੱਥੇ ਤੁਸੀਂ ਹੁਣ ਮੱਲਾਂ ਵਾਲੇ?
ਮੱਲਾਂ ਵਾਲੀ ਇੱਥੇ ਦੁਕਾਨ ਆ ਆਪਣੀ ਮੇਨ ਬਾਜ਼ਾਰ ਵਿੱਚ।
ਠੀਕ ਹੈ। ਠੀਕ ਹੈ ਜੀ।
ਬੂਟ ਹਾਊਸ ਆ, ਥਿੰਦ ਬੂਟ ਹਾਊਸ।
ਠੀਕ ਹੈ।
ਉੱਥੋਂ ਆਏ ਸੀ, ਹੁਣ ਘਰੇ ਜਾਂਦੇ ਪਏ ਸੀਗੇ। ਮੈਂ ਕਿਹਾ ਟੇਸਟ ਬਹੁਤ ਵਧੀਆ ਵਾ।
ਟੇਸਟ ਠੀਕ ਹੈ।
ਨਵਾਂ ਖੁੱਲ੍ਹਾ ਸੀ ਕੰਮ ਵੀਰੇ ਦਾ।
ਠੀਕ ਹੈ, ਅੱਜ ਪਹਿਲੇ ਦਿਨ ਹੀ ਆਏ ਹੋ?
ਹਾਂਜੀ।
ਠੀਕ।
ਲੋ ਜੀ, ਭਰਾ ਵੀ ਪਹਿਲੇ ਦਿਨ ਹੋ ਗਿਆ ਦੀਵਾਨਾ ਤੇ ਉਧਰੋਂ ਕਰਤੇ ਨਾਨ ਹੋਰ ਤਿਆਰ। ਇਹ ਲੱਗ ਰਿਹਾ ਕਿ ਮਿਕਸ ਨਾਨ ਤਿਆਰ ਕੀਤਾ ਗਿਆ ਹੈ ਤੇ ਉੱਪਰ ਦੇਖੋ ਬਟਰ ਹੀ ਬਟਰ, ਬਟਰ ਹੀ ਬਟਰ ਕੀਤਾ ਜਾ ਰਿਹਾ ਹੈ। ਮੈਂ ਨਾ ਵੀਰ ਕਿਸੇ ਤਰ੍ਹਾਂ ਦੀ ਕੋਈ ਕੰਜੂਸੀ ਨਹੀਂ। ਵੀਰ ਕਹਿੰਦਾ ਜੇ ਪੈਸੇ ਲੈਣੇ ਆ ਤੇ ਅਗਲੇ ਨੂੰ ਟੇਸਟ ਵੀ ਚੰਗਾ ਦਿਓ, ਅਗਲੇ ਨੂੰ ਵੈਰਾਈਟੀ ਵੀ ਚੰਗੀ ਦਿਓ।
ਚੰਗੀ ਤਰ੍ਹਾਂ ਲਾਓ ਨਾ,
ਤੇ ਇੱਧਰੋਂ ਵੀਰ ਨੇ ਕਰ ਲਏ ਬਰਗਰ ਤਿਆਰ ਤੇ ਬਰਗਰਾਂ ਵਾਲੀ ਪੂਰੀ ਤਰ੍ਹਾਂ ਤਿਆਰੀ ਤੇ
ਆਪ ਦਿਖਣੀ ਨਹੀਂ ਚਾਹੀਦੀ। ਮਸਾਲਾ ਮਸੂਲਾ ਲਾ ਕੇ ਅੱਗੇ ਯਾਰ ਆਵੇ ਲਾਈ ਚੈਂਬਰ ਦੀ ਬਾਹਰ ਕੋਲੇ ਯਾਰ, ਉਹਦੇ ਛੱਡੀ
ਘਿਓ ਘਿਓ ਲਾ ਕੇ ਐਂ ਚੰਗੀ ਤਰ੍ਹਾਂ ਤਲੀ ਆਉਂਦਾ ਐਂ ਬੜੇ ਵਧੀਆ ਤਰੀਕੇ ਨਾਲ ਦੇਖੋ। ਤੇ ਉਧਰੋਂ ਵੀਰਾਂ ਨੇ ਸਲਾਦ ਸਲੂਦ ਲਾਤਾ ਉੱਪਰ ਤੇ ਉੱਪਰ ਵਾਲਾ ਜਿਹੜਾ ਬੰਦ ਹੈਗਾ ਉਹ ਵੀ ਪੂਰੀ ਤਰ੍ਹਾਂ ਤਲ ਲਿਆ ਵੀਰ ਨੇ ਘਿਓ ਘਿਓ ਲਾ ਕੇ।
ਮੈਨੂੰ ਮਾੜੀ ਸਾਈਡ ਤੇ
ਤੇ ਲੋ ਵੀਰ ਨੇ ਪਨੀਰ ਪਨੂਰ ਵੀ ਰੱਖਤਾ ਹੈ ਪੂਰੀ ਤਰ੍ਹਾਂ ਕਟਿੰਗ ਕਰਕੇ ਬਰਗਰਾਂ ਦੇ ਉੱਪਰ ਉੱਪਰ ਪਾਈ ਜਾਂਦਾ ਸੌਸ ਵਗੈਰਾ, ਗ੍ਰੀਨ ਸੌਸ, ਰੈੱਡ ਸੌਸ, ਪਨੀਰ ਵੀ ਟਿਕਾਉਣਾ ਸ਼ੁਰੂ ਕਰਤਾ ਬਰਗਰਾਂ 'ਤੇ ਐਂ। ਮੈਂ ਨਾ ਪੂਰਾ ਕੰਮ ਫੈਂਸੀ ਕੇ।
ਪਾਤੀ ਵਾਈਟ ਸੌਸ ਵੀ ਵੀਰ ਨੇ ਚੰਗੀ ਤਰ੍ਹਾਂ, ਮੈਂ ਨਾ ਪੂਰਾ ਪ੍ਰੋਪਰ ਕੰਮ। ਨਿਊਡਲ ਵੀ ਕਾ ਪਾਤੇ ਉੱਪਰ, ਪੂਰੀ ਐਨ ਐਫ ਸੀ ਵਾਲੀ ਫੀਲਿੰਗ ਹੈ ਪੂਰੀ, ਮੈਂ ਨਾ ਹਾਈ ਕਲਾਸ ਹੀ ਐਨ ਐਫ ਸੀ ਬਰਾਂਚ ਕੇ। ਉੱਪਰ ਵੀ ਪਾਤੀ ਗ੍ਰੇਵੀ ਵਾਈਟ। ਲੋ ਜੀ ਲੋ, ਪੂਰਾ ਟੇਸਟ ਬਣੂਗਾ। ਤੇ ਸਿਲਵਰ ਰੋਲ ਲੈ ਲਏ ਆ ਤੇ ਪੈਕ ਕਰਨੇ ਕਰਤੇ ਸ਼ੁਰੂ, ਤੇ ਹੋ ਗਏ ਬਰਗਰ ਵੀ ਤਿਆਰ। ਤੇ ਇੱਧਰ ਵੀਰ ਨੇ ਸਜਾ ਤੇ ਪੂਰੀ ਤਰ੍ਹਾਂ ਜਿਹੜੇ ਨਾਨ ਆ ਥਾਲੀ ਦੇ ਵਿੱਚ ਮਿਕਸ ਨਾਨ। ਇੱਧਰ ਆਪਾਂ ਬੱਚੇ ਤੋਂ ਵੀ ਲੈ ਰਾਏ ਲੈਣੇ, ਜਿਹੜੇ ਬਰਗਰ ਤਿਆਰ ਹੋਏ ਸੀ, ਬੱਚੇ ਨੂੰ ਕਿੱਦਾਂ ਦੇ ਜਿਹੜੇ ਬਰਗਰ ਲੱਗੇ।
ਕਿੱਦਾਂ ਦਾ ਲੱਗਿਆ?
ਲੋ ਜੀ, ਬੱਚੇ ਨੇ ਦੇਤੀ ਰਾਏ। ਤੇ ਇੱਧਰ ਵੀਰ ਵੀ ਜਿਹੜੇ ਕਾਰੀਗਰ ਪੂਰੇ ਖੁਸ਼, ਪਿਆਰ ਭਰੇ। ਤੇ ਇੱਧਰ ਹੋ ਗਏ ਨਾਨ ਤਿਆਰ।
ਇਹ ਇਦਾਂ ਹੀ ਆ।
ਵੀਰ ਕੀ ਕਹੀ ਜਾਂਦੇ ਨਾਲ?
ਤੁਸੀਂ ਨਾਨ ਖਵਾ ਰਹੇ, ਬਟਰ ਹੀ ਇਕੱਲਾ ਖਵਾ ਰਹੇ ਹੋ?
ਉਹ ਯਾਰ ਨਾ ਅਗਲੇ ਪਤਾ ਤਾਂ ਲੱਗੇ ਕਿ ਹਾਂ ਬਟਰ ਦੇ ਰਹੇ ਨਾਲ।
ਇਹ ਨਾ ਤੁਸੀਂ ਇੰਨਾ ਬਟਰ ਲਾ ਕੇ ਖਵਾ ਰਹੇ ਹੋ, ਇਕੱਲਾ ਬਟਰ ਖਵਾ ਰਹੇ ਹੋ, ਨਾਨ ਖਵਾ ਰਹੇ ਹੋ?
ਇਹ ਸਰ ਟੇਸਟ ਆਉਣਾ ਚਾਹੀਦਾ ਕਸਟਮਰ ਨੂੰ। ਬਾਕੀ
ਖਾਓ।
ਖਾਓ ਤੇ
ਖਾਓ ਤੇ ਆਨੰਦ ਪਾਓ।
ਇੰਜੋਏ ਕਰਕੇ ਦੇਖੋ ਕਿੱਦਾਂ ਦਾ ਟੇਸਟ ਆ। ਬਾਕੀ ਅਸੀਂ ਬੈਠੇ ਆ, ਜੇ ਕੋਈ ਤੁਹਾਡੀ ਕੰਪਲੇਂਟ ਆਉਂਦੀ ਹੈ ਤੇ।
ਹੋਰ ਕੀ ਕੀ ਚੀਜ਼ ਖਾਂਦੇ ਤੁਸੀਂ?
ਹਾਂਜੀ,
ਕਿਹੜੀ ਕਿਹੜੀ ਆਈਟਮ ਆਪਣੇ ਕੋਲ?
ਆਪਣੇ ਕੋਲ ਚੀਜ਼ ਚਿੱਲੀ, ਨਿਊਡਲ, ਬਰਗਰ ਤੇ ਚਾਂਪ ਵਗੈਰਾ, ਪਨੀਰ ਟਿੱਕਾ ਤੇ ਆਪਣੇ ਕੋਲ ਨਾਨ ਵਾ। ਤਿੰਨ ਤਰ੍ਹਾਂ ਦੇ ਆਪਣੇ ਕੋਲ ਨਾਨ ਹੁੰਦੇ ਆ ਜੀ। ਆਲੂ, ਇਹ ਇੱਕ ਸਿੰਪਲ ਆਲੂ ਵਾਲਾ ਹੁੰਦਾ ਜੀ ਤੇ ਇੱਕ ਪਨੀਰ ਵਾਲਾ ਤੇ ਇੱਕ ਮਿਕਸ ਨਾਨ ਹੁੰਦਾ ਵਾ ਜੀ।
ਕਿਹੜੇ ਕਿਹੜੇ ਤਰ੍ਹਾਂ?
ਠੀਕ ਹੈ ਜੀ।
ਤੇ ਬਾਕੀ ਆਪਣੇ ਕੋਲ ਕੰਟੀਨੈਂਟ ਦੇ ਵਿੱਚ ਤੁਹਾਨੂੰ ਦੱਸਿਆ ਵੀ ਬਰਗਰ ਵਗੈਰਾ, ਤੁਸੀਂ ਆਓ ਟੇਸਟ ਕਰਕੇ ਦੇਖੋ। ਆਪਣਾ ਮੱਲਾਂ ਵਾਲਾ ਅੱਡਾ, ਮੱਲਾਂ ਵਾਲਾ ਚੌਂਕ ਵਿੱਚ ਬੱਸ ਅੱਡੇ ਦੇ ਨਾਲ ਆਪਣੀ ਬ੍ਰਾਂਚ ਆ ਜੀ ਐਨ ਐਫ ਸੀ, ਤੇ ਤੁਸੀਂ ਆਓ ਆਪਦੀ ਫੈਮਿਲੀ ਨਾਲ ਇੰਜੋਏ ਕਰਕੇ ਦੇਖੋ।
ਨਾਨ ਦੇ ਵਿੱਚ ਕਿਤੇ ਕੰਜੂਸੀ ਤਾਂ ਨਹੀਂ ਕਰਦੇ ਬਟਰ ਦੀ?
ਨਹੀਂ ਜੀ, ਕੰਜੂਸੀ ਕੋਈ ਨਹੀਂ। ਸਾਡੇ ਦੇਖ ਸਕਦੇ ਹੋ ਤੁਸੀਂ ਆਪਣੇ ਇੱਥੇ ਨਾਨ ਬਣੇ ਹੋਏ ਨੇ।
ਠੀਕ ਹੈ ਜੀ। ਇਲਾਕਾ ਨਿਵਾਸੀਆਂ ਨੂੰ ਕੀ ਬੇਨਤੀ ਕਰੋਗੇ ਜੀ, ਜਿਹੜੇ ਫੂਡ ਨਾਲ ਜਿਹੜੇ ਸ਼ੌਂਕੀ ਹੈਗੇ ਨੇ ਫਾਸਟ ਫੂਡ ਦੇ, ਉਹਨਾਂ ਨੂੰ ਕੀ ਬੇਨਤੀ ਕਰੋਗੇ?
ਇਲਾਕਾ ਨਿਵਾਸੀਆਂ ਨੂੰ
ਐਡਰੈਸ ਬਾਰੇ ਜ਼ਰੂਰ ਜਾਣਕਾਰੀ ਦਿਓ।
ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਆਓ ਸਾਡਾ ਫੂਡ ਟਰਾਈ ਕਰਕੇ ਦੇਖੋ।
ਠੀਕ ਹੈ ਜੀ।
ਬਾਕੀ ਆਪਣੀ ਐਨ ਐਫ ਸੀ ਬ੍ਰਾਂਚ ਆ ਜੀ, ਅੱਡੇ ਦੇ ਨਾਲ ਮੱਲਾਂ ਵਾਲਾ ਚੌਂਕ।
ਠੀਕ ਹੈ ਜੀ। ਠੀਕ ਹੈ।
ਇਹ ਜੀ ਆਪਣੇ ਮਲਾਈ ਚਾਂਪ ਆ ਜੀ,
ਤੇ ਨਾਲ ਕੀ ਲਾ ਰਹੇ ਹੋ?
ਇਹ ਬਟਰ ਲੱਗ ਰਿਹਾ ਜੀ।
ਇਹ ਬਟਰ ਹੈ ਜੀ।
ਅੱਛਾ, ਹਰ ਇੱਕ ਥਾਂ ਤੇ ਬਟਰ ਹੀ ਲਾਈ ਜਾਂਦੇ ਤੁਸੀਂ।
ਹਾਂਜੀ ਜੀ, ਆਪਣੇ ਜੇ ਕੋਈ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕੰਪਲੇਂਟ ਆਉਂਦੀ ਹੈ ਤੁਸੀਂ ਸਾਨੂੰ ਦੱਸੋ, ਟੇਸਟ ਦੇ ਵਿੱਚ ਜੇ ਆ ਰਹੀ ਹੈ ਕੋਈ ਕੰਪਲੇਂਟ।
ਟੇਸਟ ਤੁਸੀਂ ਆਪ ਹੀ ਕਰਦੇ ਹੋ ਜਾਂ ਨਹੀਂ?
ਬਾਕੀ ਟੇਸਟ ਕਰਕੇ ਦੇਖੋ।
ਨਹੀਂ ਅਸ ਨਹੀਂ ਅਸੀਂ ਆਪ ਕਰੀ ਦੀ।
ਆਪ ਨਹੀਂ ਤੁਸੀਂ ਟੇਸਟ ਕਰਦੇ?
ਅਸੀਂ ਆਪ ਟੇਸਟ ਕਰਦੇ ਹਾਂ ਬਸ, ਜਦੋਂ ਬਣਾਉਂਦੇ ਹਾਂ ਅਸੀਂ ਆਪ ਹੀ ਟੇਸਟ ਕਰਦੇ ਪਹਿਲਾਂ, ਬਾਅਦ ਵਿੱਚ ਲੋਕਾਂ ਨੂੰ ਟੇਸਟ ਕਰਾਉਂਦੇ ਹਾਂ ਕਸਟਮਰ। ਆਪਣੇ ਮੱਲਾ ਵਾਲਾ ਜੀ ਨਵਾਂ ਅੰਮ੍ਰਿਤਸਰ ਨਾਨ ਖੁੱਲ੍ਹਿਆ, ਟੇਸਟ ਕਰਕੇ ਦੇਖੋ।
ਆਪਣੇ ਅਲੱਗ-ਅਲੱਗ ਵੈਰਾਈਟੀਆਂ, ਚੀਜ਼ ਨਾਨ, ਬਟਰ ਨਾਨ, ਸਾਰੀ ਵੈਰਾਈਟੀ ਮਿਲੂਗੀ। ਤੁਸੀਂ ਆਓ ਮੱਲਾਂ ਵਾਲੇ, ਆਪਣੇ ਜਿੱਥੇ ਫਿਰੋਜ਼ਪੁਰ ਵਾਲੀਆਂ ਬੱਸਾਂ ਖੜ੍ਹਦੀਆਂ ਵਾ, ਤੁਹਾਨੂੰ ਟੇਸਟ ਕਰਕੇ ਦੇਖੋ ਇੱਕ ਵਾਰੀ, ਬਾਅਦ ਵਿੱਚ ਦੱਸੋ ਵੀ ਕਿਵੇਂ ਲੱਗਿਆ ਸਾਡਾ ਟੇਸਟ। ਇੱਕ ਵਾਰੀ ਜ਼ਰੂਰ ਆਓ।
ਕਿਹੜੀ ਕਿਹੜੀ ਚੀਜ਼ ਬਣਾਉਂਦੇ ਇੱਥੇ?
ਆਪਾਂ ਜੀ ਮਲਾਈ ਚਾਂਪ, ਰੋਸਟਡ ਚਾਂਪ, ਅਫਗਾਨੀ ਚਾਂਪ, ਸਾਰਾ ਹੀ ਵੀ ਫਾਸਟ ਫੂਡ ਦਾ ਵੀ, ਚਾਈਨੀਜ਼ ਵਗੈਰਾ ਸਾਰਾ ਹੀ ਆ ਜੀ। ਇੱਕ ਵਾਰੀ ਆਓ ਤੁਸੀਂ, ਟੇਸਟ ਕਰਕੇ ਦੇਖੋ, ਦੱਸੋ ਸਾਨੂੰ ਵੀ ਕੀ ਵੀ ਕੋਈ ਕੰਪਲੇਂਟ ਹੋਵੇ ਸਾਨੂੰ ਦੱਸੋ।
ਕਸਟਮਰ ਨੂੰ ਤੁਸੀਂ ਪੂਰਾ ਸੈਟੀਸਫਾਈ ਕਰੋਗੇ ਤੁਸੀਂ?
ਹਾਂਜੀ ਹਾਂਜੀ, ਕਸਟਮਰ ਨੂੰ ਪੂਰਾ ਓਕੇ, ਕੋਈ ਲਾਂਭਾ ਨਹੀਂ, ਕੋਈ ਕੰਪਲੇਂਟ ਨਹੀਂ ਹੋਣ ਦੇਵਾਂਗੇ ਜੀ।
ਠੀਕ ਹੈ, ਕੋਈ ਲਾਂਭਾ ਨਹੀਂ ਆਉਣ ਦੋਗੇ? ਠੀਕ ਹੈ ਜੀ, ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਬਾਕੀ ਬਾਕੀ ਆਓ, ਟੇਸਟ ਕਰਕੇ ਦੇਖੋ, ਤੁਹਾਨੂੰ ਕੋਈ ਕੰਪਲੇਂਟ ਹੋਵੇ ਸਾਨੂੰ ਦੱਸੋ।
ਲੋ ਜੀ, ਉਧਰੋਂ ਲਾਉਣ ਲੱਗਿਆ ਵੀਰ ਮਲਾਈ ਚਾਪ ਤੇ ਲੱਗ ਰਿਹਾ ਬਟਰ, ਤੇ ਬਟਰ ਲਾਉਣ ਤੋਂ ਬਾਅਦ ਲਾਤਾ ਤੰਦੂਰ ਦੇ ਵਿੱਚ। ਲੋ ਜੀ, ਲੱਗ ਗਿਆ ਤੰਦੂਰ ਦੇ ਵਿੱਚ ਤੇ ਹੋ ਗਿਆ ਰੈਡੀ। ਤੇ ਰੈਡੀ ਕਰਕੇ ਤੇ ਉੱਪਰ ਸੌਸ ਵਗੈਰਾ ਪਾ ਕੇ ਤੇ ਕਰ ਦਿੱਤਾ ਮਲਾਈ ਚਾਪ ਰੈਡੀ। ਲੋ ਜੀ, ਐਨ ਐਫ ਫੂਡ ਦੇ ਨਾਂ ਤੇ ਲੱਗ ਗਈ ਸਾਨੂੰ ਵੀ ਭੁੱਖ ਤੇ ਅਸੀਂ ਵੀ ਕੀਤਾ ਆਰਡਰ। ਤੇ ਸਾਡੇ ਵੀਰ ਪੱਤਰਕਾਰ ਸਾਹਿਬਾਨ ਗੌਰਵ ਪਟੇਜਾ ਤੇ ਹਰਨੇਕ ਭੁੱਲਰ ਜੀ ਲੈ ਹੋ ਗਏ ਰੈਡੀ। ਤੇ ਮਿਕਸ ਨਾਨ ਮੈਂ ਵੀ ਕੀਤਾ ਥੋੜ੍ਹਾ ਜਿਹਾ ਟਰਾਈ, ਤੇ ਇਹਨਾਂ ਦਾ ਟੇਸਟ ਵਾਕਿਆ ਲਾਜਵਾਬ ਸੀਗਾ। ਤੇ ਜਰੂਰ ਤੁਸੀਂ ਵਿਜ਼ਿਟ ਕਰਿਓ ਇਹਨਾਂ ਦੇ N F C food city ਤੇ, ਤੇ ਜਰੂਰ ਵੱਖ-ਵੱਖ ਜਿਹੜਾ ਵੈਰਾਈਟੀਆਂ ਜਿਹੜੀਆਂ ਇਹਨਾਂ ਦੇ ਫੂਡ ਦੀਆਂ ਜਿਹੜੀਆਂ ਅਵੇਲੇਬਲ ਹੈਗੀਆਂ ਫਾਸਟ ਫੂਡ ਦੀਆਂ, ਤੇ ਟੇਸਟ ਜ਼ਰੂਰ ਕਰਿਓ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਚੈਨਲ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ।